ਖਰੀਦਦੇ ਹਾਂ, ਅਸੀਂ ਬੀ ਬਣਾਉਂਦੇ ਹਾਂ।
ਠੀਕ ਹੈ।
ਸੋ ਆਲੂ ਦਾ ਬੀ ਬਣਾਉਂਦੇ ਆ, ਯੂਪੀ ਹੋ ਗਿਆ, ਅ, ਬੰਗਾਲ ਹੋ ਗਿਆ ਜੀ, ਅਸਾਮ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ।
ਹੂੰ ਠੀਕ ਹੈ। ਹਾਂ ਹਾਂ।
ਇਹ ਮੇਨ ਸਟੇਟਸ ਨੇ ਜਿੱਥੇ ਆਲੂ ਲੱਗਦਾ ਜੀ।
ਇੱਥੇ ਫਿਰ ਤੁਸੀਂ ਅ, ਸਬਜ਼ੀਆਂ ਵੀ ਲਾਉਂਦੇ ਹੋ ਆਰਗੈਨਿਕ ਘਰ ਦੇ ਵਿੱਚ ਖਾਣ ਲਈ?
ਘਰ ਜੋਗੀਆਂ, ਹਾਂਜੀ, ਘਰ ਜੋਗੀਆਂ।
ਹਾਂ।
ਅਸੀਂ ਪਿੱਛੇ ਸਾਡੇ ਨੈਟ ਹਾਊਸਸ ਨੇ, ਉਹਦੇ ਨਾਲ ਥਾਂ ਹੈਗੀ ਹੈ ਜੀ, ਉੱਥੇ ਅਸੀਂ ਅ, ਸਬਜ਼ੀਆਂ ਵੀ ਲਾਉਂਦੇ ਹਾਂ।
ਠੀਕ ਹੈ। ਠੀਕ ਹੈ। ਖਾਣ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਮੇਰੀਆਂ ਵੀਡੀਓ ਸਿੱਖਾਂ ਦੇ ਉੱਤੇ ਨੇ, ਸਿੱਖ ਰਿਲੀਜਨ ਦੇ ਮੁਤਲਕ ਨੇ, ਸਿੱਖੀਜ਼ਮ ਦੇ ਮੁਤਲਕ ਨੇ। ਤੇ ਅਸੀਂ ਫਿਰ ਕਿਉਂ ਨਾ ਗੱਲ ਕਰੀਏ ਕਿ ਇੰਡੀਆ ਦੇ ਅੰਦਰ, ਚੜ੍ਹਦੇ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਜਿਹੜੇ ਅਮੀਰ ਸਿੱਖ ਸਰਦਾਰ ਨੇ ਉਹ ਕੌਣ ਨੇ, ਉਹਨਾਂ ਦਾ ਕੰਮ ਕੀ ਹੈ, ਉਹਨਾਂ ਦੀ ਜਿਹੜੀ ਲਾਈਫ ਹੈ ਉਹ ਕਿਸ ਤਰ੍ਹਾਂ ਦੀ ਹੈ। ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਦਸ ਹਜ਼ਾਰ ਏਕੜ ਆਲੂਆਂ ਦੀ ਵਾਹੀ ਕਰਦੇ ਹੁੰਦੇ ਸੀ ਤੇ ਅੱਜ ਦੀ ਡੇਟ ਵਿੱਚ ਅਸੀਂ ਪਚਵੰਜਾ ਸੌ ਏਕੜ ਵਾਹ ਰਹੇ ਹਾਂ ਤੇ ਇੰਡੀਆ ਦੇ ਲਾਰਜੈਸਟ ਸੀਡ ਪੋਟੇਟੋ ਪ੍ਰੋਡਿਊਸਰ ਕਹਿ ਲਓ।
ਜੀ। ਠੀਕ ਹੈ। ਠੀਕ ਹੈ।
ਸੋ ਉਹਦੇ ਕਰਕੇ ਇਹ ਖਿਤਾਬ ਮਿਲਿਆ ਸੀ।
ਹੂੰ ਜਦੋਂ ਸ਼ੁਰੂਆਤ ਹੋਈ ਸੀਗੀ ਉਦੋਂ ਕਿੰਨੇ ਅ, ਕਿੱਲਿਆਂ ਤੋਂ ਕੀਤੀ ਸੀਗੀ?
ਇੱਕ ਤੋਂ ਜੀ।
ਅੱਛਾ।
ਬੜੀ ਇੰਟਰਸਟਿੰਗ ਸਟੋਰੀ ਹੈ।
ਹਾਂ।
ਸਰਦਾਰ ਜੀ ਹੁਣੀ ਐਮਐਸਸੀ ਐਗਰੀਕਲਚਰ ਉਹਨਾਂ ਨੇ ਦਿੱਲੀਓਂ ਪੜ੍ਹਿਆ ਜੀ। ਮੇਰੇ ਗ੍ਰੇਟ ਗ੍ਰੈਂਡਫਾਦਰ ਸੀਗੇ ਡਾਕਟਰ ਅਰਜਨ ਸਿੰਘ, ਉਹ ਡਾਕਟਰ ਸੀਗੇ।
ਠੀਕ ਹੈ। ਠੀਕ ਹੈ।
ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦਾ ਮੁੰਡਾ ਗਾਂਹ ਵਾਹੀ ਦੇ ਵਿੱਚ ਆਵੇ।
ਅੱਛਾ।
ਸੋ ਜਿੱਥੇ ਅੱਜ ਆਪਾਂ ਹੈਗੇ ਆ, ਇਹ ਸਾਨੂੰ ਅਲਾਟ ਹੋਈ ਜ਼ਮੀਨ ਸੀਗੀ।
ਹਾਂ।
ਸਾਡਾ ਜੱਦੀ ਪਿੰਡ ਜੰਡੂ ਸਿੰਘਾ ਪੈਂਦਾ ਤੇ ਆਪਣੇ ਫਾਦਰ ਤੋਂ ਠੇਕੇ ਤੇ ਪੈਲੀ ਲੈ ਕੇ ਸਟਾਰਟ ਕੀਤੀ ਸੀ।
ਠੀਕ ਹੈ। ਅੱਛਾ। ਹਾਂ। ਅੱਛਾ।
ਉਹਨਾਂ ਨੇ ਠੇਕੇ ਤੇ ਤਾਂ ਦਿੱਤੀ ਸੀ ਕਿ ਵੀ ਬਣਨਾ ਕੁਝ ਹੈ ਨਹੀਂ ਤਾਂ ਮੁੰਡਾ ਹਟ ਜੂਗਾ, ਨੌਕਰੀ ਵੱਲ ਨੂੰ ਪੈ ਜੂਗਾ।
ਅੱਛਾ। ਹਾਂ।
ਸਰਦਾਰ ਹੁਣੀ ਰਿਣੀ ਸੀਗੇ ਕਿ ਵੀ ਨਹੀਂ, ਕਰਨਾ ਤਾਂ ਆਪਦਾ ਕੰਮ ਕਰਨਾ, ਨੌਕਰੀ ਨਹੀਂ ਕਰਨੀ।
ਹਾਂ। ਅੱਛਾ।
ਸੋ ਇੱਕ ਕਿੱਲੇ ਤੋਂ ਸ਼ੁਰੂਆਤ ਕਰਕੇ ਤੇ ਤੁਰੇ ਜੀ।
ਹਾਂ।
ਫਿਰ ਇਹ ਜ਼ਮੀਨ ਉਹਨਾਂ ਨੇ ਗਾਂਹ ਮੇਰੇ ਗ੍ਰੈਂਡਫਾਦਰ ਦੇ ਨਾਨਕਿਆਂ ਨੂੰ ਵੇਚਤੀ ਜੀ।
ਅੱਛਾ ਜੀ।
ਇਹ ਉਹਨਾਂ ਤੋਂ ਖਰੀਦ ਕੇ ਫਿਰ ਤੁਰਿਆ ਕੰਮ।
ਅੱਛਾ, ਫਿਰ ਹੁਣ ਤੁਸੀਂ ਜਿਵੇਂ ਪਚਵੰਜਾ ਸੌ ਏਕੜ ਦੀ ਕਰਦੇ ਹੋ, ਇਹਦੇ 'ਚ ਠੇਕੇ ਤੇ ਵੀ ਹੈ ਕਿ ਜਾਂ ਆਪਦੀ ਤੁਹਾਡੀ?
ਹਾਂਜੀ, ਨੜਿੰਨਵੇਂ ਪਰਸੈਂਟ ਠੇਕੇ ਤੇ ਹੈ ਜੀ।
ਅੱਛਾ।
ਸਾਡੀ ਤਾਂ ਜੋ ਕਾਨੂੰਨ ਮੁਤਾਬਕ ਹੋਏਗੀ ਜੀ ਸਤਾਰਾਂ ਕੁ ਕਿੱਲੇ ਪਰ ਫੈਮਿਲੀ, ਉਨੀ ਕੀ ਜ਼ਮੀਨ ਹੈ ਸਾਡੀ, ਕੋਈ ਬਹੁਤੀ ਨਿੱਜੀ ਜ਼ਮੀਨ ਨਹੀਂ। ਅਸੀਂ ਸਾਰੀ ਜ਼ਮੀਨ ਠੇਕੇ ਤੇ ਹੀ ਐਨ ਆਰ ਆਈ ਵੀਰਾਂ ਤੋਂ, ਲੋਕਲ ਜ਼ਿਮੀਂਦਾਰ ਵੀਰਾਂ ਤੋਂ ਲੈ ਕੇ ਕਰਦੇ
ਅੱਛਾ। ਹਾਂ, ਇਹ ਫਿਰ ਫਾਰਮ ਤੇ ਤੁਸੀਂ ਕੀ ਕੀ ਰੱਖਿਆ ਹੋਇਆ, ਕੀ ਕੀ ਕੋਲਡ ਸਟੋਰ ਬਣਾਏ ਹੋਏ ਨੇ, ਕੀ ਕੁਝ ਹੈ ਇੱਥੇ?
ਜੀ। ਸਾਡੇ ਕੋਲ ਬਾਈ ਜੀ ਟੋਟਲ ਬਾਰਾਂ ਕੋਲਡ ਸਟੋਰ ਹੈਗੇ ਆ ਜੀ। ਇੱਕ ਲੱਖ ਮੈਟ੍ਰਿਕ ਟਨ ਦੀ ਸਾਡੀ ਕਪੈਸਿਟੀ ਹੈ।
ਠੀਕ ਹੈ। ਠੀਕ ਹੈ।
ਉਹਦੇ ਵਿੱਚੋਂ ਪੰਦਰਾਂ ਹਜ਼ਾਰ ਟਨ ਦਾ ਇੱਕ ਸਾਡਾ ਨਵਾਂ ਕੋਲਡ ਸਟੋਰ ਹੈ, ਉਹਨੂੰ ਕੋਲਡ ਚੇਨ ਫੈਸਿਲਿਟੀ ਸੱਦਦੇ, ਉਹ Ministry of Food Processing under ਆਉਂਦਾ।
ਠੀਕ ਹੈ।
ਇੱਕ ਉਹ ਹੈਗਾ।
ਹਾਂ।
ਤੇਰਾਂ ਸਾਡੇ ਡੇਰੇ ਨੇ ਜੀ। ਡੇਰਾ ਹੁੰਦਾ ਹੈ ਵੀ ਏਰੀਆ ਆਫ ਆਪਰੇਸ਼ਨ। ਸੋ ਸਾਡਾ ਸਾਰਾ ਕੰਮ ਸੈਂਟਰ ਜਲੰਧਰ ਹੈ ਜੀ, ਪਰ ਫੈਲਿਆ ਦੁਆਬੇ ਦੇ ਵਿੱਚ ਹੈ।
ਠੀਕ ਹੈ। ਹਾਂ। ਅੱਛਾ।
ਸੋ ਉੱਥੇ ਸਾਡੇ ਬੰਦੇ ਰਹਿੰਦੇ ਆ ਜੀ, ਉੱਥੇ ਸਾਡਾ ਇੰਚਾਰਜ, ਸਾਡਾ ਸਟਾਫ ਰਹਿੰਦਾ।
ਠੀਕ ਹੈ।
ਸਿਰਫ ਇੱਥੋਂ ਜੋ ਖਾਦਾਂ ਜਾਣੀਆਂ, ਜੋ ਸਪਰੇਆਂ ਜਾਣੀਆਂ, ਜੋ ਸੀਡ ਜਾਣਾ, ਪਰ ਉਹ ਆਪਰੇਸ਼ਨ ਤੇ ਉਹਦਾ ਮੈਨੇਜਮੈਂਟ ਉੱਥੇ ਰਹਿੰਦੀ ਹੈ।
ਹਾਂ। ਠੀਕ ਹੈ। ਇਹ ਫਿਰ ਕਦੋਂ ਬਣਾਇਆ ਸੀਗਾ ਤੁਸੀਂ ਇੱਥੇ ਫਾਰਮ?
ਇਹ ਬਣਿਆ ਜੀ ਸਤਾਸੀ ਅੱਠ ਅੱਠ ਵਿੱਚ ਕੰਸਟਰਕਸ਼ਨ ਸ਼ੁਰੂ ਹੋਈ ਜੀ।
ਹਾਂ।
ਦਾਦਾ ਜੀ ਉਹਨਾਂ ਨੇ ਬਣਾਇਆ ਜੀ, ਅਸੀਂ ਤਾਂ ਸਵਾਦ ਲੈ ਰਹੇ ਹਾਂ ਉਹਨਾਂ ਦੀ ਮਿਹਨਤ ਦਾ।
ਅੱਛਾ।
ਅ ਤੇ ਤਿਰਾਨਵੇਂ ਦੇ ਵਿੱਚ ਅਸੀਂ ਮੂਵ ਇਨ ਹੋਏ ਜੀ। ਨਾਲ ਹੀ ਸਾਡੇ ਇੱਥੇ ਪੁਰਾਣੀ ਕੋਠੀ ਜਿੱਥੇ ਸਾਡਾ ਪਹਿਲਾਂ ਰਿਹਾਇਸ਼ ਸੀ।
ਠੀਕ ਹੈ।
ਸੋ ਹਾਂਜੀ
ਇਹ ਫਿਰ ਜਿਵੇਂ ਤੁਸੀਂ ਪਚਵੰਜਾ ਸੌ ਏਕੜ ਦੀ ਖੇਤੀ ਕਰਦੇ ਹੋ ਆਲੂਆਂ ਦੀ, ਇਹ ਫਿਰ ਕਿੱਥੇ ਤੁਸੀਂ ਐਕਸਪੋਰਟ ਵੀ ਕਰਦੇ ਹੋ ਕਿ ਜਾਂ ਇੰਡੀਆ ਦੇ ਵਿੱਚ ਹੀ ਹੁੰਦਾ?
ਜੀ, ਇੰਡੀਆ ਦੇ ਵਿੱਚ ਹੀ ਜੀ ਮਾਰਕੀਟ। ਸਾਡਾ ਫਾਈਨਲ ਕੰਜ਼ਿਊਮਰ ਫਾਰਮਰ ਹੈ ਜੀ, ਜ਼ਿਮੀਂਦਾਰ ਸਾਡੇ ਵਰਗਾ।
ਹਾਂ, ਠੀਕ ਹੈ,
ਅਸੀਂ ਸੀਡ ਬਣਾਉਂਦੇ ਹਾਂ ਜੀ, ਤੇ ਜਿੱਦਾਂ ਆਪਾਂ ਕੋਈ ਵੀ ਚੀਜ਼, ਕੋਈ ਫਸਲ ਲੈਣੀ ਆ, ਆਪਾਂ ਉਸ ਚੀਜ਼ ਦਾ ਬੀਜ ਖਰੀਦਦੇ ਹਾਂ, ਅਸੀਂ ਬੀਜ ਬਣਾਉਂਦੇ ਹਾਂ।
ਠੀਕ ਹੈ।
ਸੋ ਆਲੂ ਦਾ ਬੀਜ ਬਣਾਉਂਦੇ ਹਾਂ, ਯੂਪੀ ਹੋ ਗਿਆ, ਬੰਗਾਲ ਹੋ ਗਿਆ ਜੀ, ਅਸਾਮ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ।
ਹੂੰ, ਠੀਕ ਹੈ। ਹਾਂ ਹਾਂ।
ਇਹ ਮੇਨ ਸਟੇਟਸ ਨੇ ਜਿੱਥੇ ਆਲੂ ਲੱਗਦਾ ਜੀ।
ਇੱਥੇ ਫਿਰ ਤੁਸੀਂ ਸਬਜ਼ੀਆਂ ਵੀ ਲਾਉਂਦੇ ਹੋ ਆਰਗੈਨਿਕ ਘਰ ਦੇ ਵਿੱਚ ਖਾਣ ਲਈ?
ਘਰ ਜੋਗੀਆਂ, ਹਾਂਜੀ, ਘਰ ਜੋਗੀਆਂ।
ਹਾਂ,
ਅਸੀਂ ਪਿੱਛੇ ਸਾਡੇ ਨੈਟ ਹਾਊਸਸ ਨੇ, ਉਹਦੇ ਨਾਲ ਥਾਂ ਹੈਗੀ ਹੈ ਜੀ, ਉੱਥੇ ਅਸੀਂ ਸਬਜ਼ੀਆਂ ਵੀ ਲਾਉਂਦੇ ਹਾਂ।
ਠੀਕ ਹੈ, ਠੀਕ ਹੈ। ਖਾਣ ਪੀਣ ਦਾ ਪ੍ਰਬੰਧ ਸਾਰਾ ਰੱਖਿਆ ਇੱਥੇ?
ਪੂਰਾ ਰੱਖਿਆ ਜੀ, ਪਸ਼ੂ ਵੀ ਰੱਖੇ ਨੇ, ਮੁਰਗੀਆਂ ਵੀ ਰੱਖੀਆਂ ਨੇ, ਹਾਂਜੀ, ਬੱਕਰੀਆਂ ਵੀ ਰੱਖੀਆਂ ਨੇ, ਮੱਝਾਂ ਵੀ ਨੇ, ਗਾਈਆਂ ਵੀ ਨੇ, ਤੇ ਤਕਰੀਬਨ ਸਬਜ਼ੀਆਂ ਵੀ ਸਾਰੀਆਂ ਨੇ, ਫਰੂਟ ਵੀ ਤਕਰੀਬਨ ਸਾਰੇ ਨੇ ਜਿਹੜੇ ਲੱਗੇ ਹੋਏ ਆ।
ਹਾਂ, ਠੀਕ ਹੈ। ਹਾਂ, ਅੱਛਾ, ਹਾਂ, ਅੱਛਾ ਅੱਛਾ, ਫਰੂਟ ਵੀ ਆਪ ਹੀ ਲਾਏ ਹੋਏ ਨੇ?
ਹਾਂਜੀ, ਘਰ ਜੋਗੇ ਜੀ, ਘਰ ਜੋਗੇ
ਠੀਕ ਹੈ। ਅੱਛਾ, ਆਮ ਤੌਰ ਤੇ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਹੁੰਦਾ ਕਿ ਘਰ ਦੀਆਂ ਚੀਜ਼ਾਂ ਖਾਧੀਆਂ ਜਾਣ ਔਰ ਆਪ ਪ੍ਰੋਡਕਸ਼ਨ ਜਿਹੜੀ ਕੀਤੀ ਜਾਵੇ, ਇੱਕ ਹੁੰਦਾ ਕਿ ਆਪ ਸ਼ੌਂਕ ਹੈ ਕਿ ਆਪ ਹੀ ਟਰੈਕਟਰ ਚਲਾਉਣਾ ਔਰ ਆਪ ਹੀ ਅੱਗੇ ਹੋ ਕੇ ਸਾਰੇ ਕੰਮ ਕਰਨੇ।
ਜੀ। ਜੀ ਜੀ ਜੀ।
ਫਿਰ ਤੁਸੀਂ ਆਪ ਵੀ ਕਰਦੇ ਹੋ ਟਰੈਕਟਰ, ਆਪ ਵੀ ਚਲਾਉਂਦੇ ਹੋ ਫਿਰ?
ਅੱਜ ਦੀ ਡੇਟ ਵਿੱਚ ਨਹੀਂ, ਪਰ ਸਿੱਖਿਆ ਜ਼ਰੂਰ ਜੀ, ਸਾਰੇ ਸੰਦ ਚਲਾਉਣੇ ਸਿੱਖੇ ਜ਼ਰੂਰ, ਹਰ ਇੰਪਲੀਮੈਂਟ ਚਲਾਉਣਾ ਸਿੱਖਿਆ ਕਿ ਕਿਸੇ ਨੂੰ ਜੇ ਕਰੈਕਟ ਕਰਨਾ ਹੈ ਵੀ ਜੇ ਤੁਸੀਂ ਇੱਕ ਇੰਪਾਇਰ ਚਲਾ ਰਹੇ ਹੋ, ਜਦ ਤੱਕ ਤੁਹਾਨੂੰ ਆਪ ਨੂੰ ਨਹੀਂ ਪਤਾ ਹੋਊਗਾ ਚੀਜ਼ ਚਲਾਉਣੀ ਕਿਵੇਂ ਹੈ, ਤਾਂ ਤੁਸੀਂ ਕਿਸੇ ਦੇ ਵਿੱਚ ਫਾਲਟ ਕਿਵੇਂ ਕੱਢ ਲਓਗੇ।
ਅੱਛਾ, ਹਾਂ, ਠੀਕ ਹੈ। ਹਾਂ ਹਾਂ, ਬਿਲਕੁਲ। ਫਿਰ ਤੁਸੀਂ ਟਰੈਕਟਰ ਕਿਹੜੇ ਰੱਖੇ ਨੇ, ਕਿੰਨੇ ਟਰੈਕਟਰ ਨੇ?
ਅਸੀਂ ਤਾਂ ਸਾਰੇ ਜੌਂਡੀਅਰ ਰੱਖੇ ਆ ਜੀ, ਤਕਰੀਬਨ ਤਿੰਨ ਸੌ, ਸਵਾ ਤਿੰਨ ਸੌ ਟਰੈਕਟਰ ਹੋਏਗਾ ਜੀ।
ਅੱਛਾ, ਠੀਕ ਹੈ। ਮੈਂ ਦੇਖ ਰਿਹਾ ਸੀਗਾ ਸਾਰੇ ਹੀ ਜੌਂਡੀਅਰ ਨੇ, ਇਹਦਾ ਕੀ ਕਾਰਨ ਹੈ?
ਹਾਂਜੀ ਜੀ, ਅਮਰੀਕਨ ਕੰਪਨੀ ਹੈ ਜੀ ਜੌਂਡੀਅਰ, ਬੇਸਿਕਲੀ ਬੜੇ ਰਿਲਾਇਬਲ ਟਰੈਕਟਰ ਨੇ।
ਹਾਂ, ਠੀਕ ਹੈ,
ਦੋ ਹਜ਼ਾਰ ਇੱਕ ਦੋ ਦੇ ਅਸੀਂ ਸਿਰਫ ਜੌਂਡੀਅਰ ਦੇ ਉੱਤੇ ਸ਼ਿਫਟ ਹੋ ਗਏ। ਪਹਿਲਾਂ ਸਾਡੇ ਕੋਲ ਸਾਰੇ ਹੀ ਰਹੇ ਜੀ, ਫੋਰਡ ਵੀ ਰਹੇ, ਮੈਸੀ ਵੀ ਰਹੇ, ਐਚ ਐਮ ਟੀ ਆਪਣੇ ਹਿੰਦੁਸਤਾਨ ਉਨਾਹਠ ਗਿਆਰਾਂ ਵਗੈਰਾ ਵੀ ਰਹੇ, ਪਰ ਜੋ ਰਿਲਾਇਬਿਲਿਟੀ ਤੇ ਜੋ ਇਹਦੀ ਸਸਟੇਨੈਂਸ ਜੌਂਡੀਅਰ ਦੀ ਉਹ ਹੋਰ ਕਿਸੇ ਦੀ ਨਹੀਂ ਜੀ।
ਠੀਕ ਹੈ। ਹਾਂ, ਅੱਛਾ, ਠੀਕ ਹੈ, ਠੀਕ ਹੈ।
ਤੇਲ ਦੀ ਖਪਤ ਲਾ ਲਓ, ਟੁੱਟ ਭੱਜ ਲਾ ਲਓ, ਨਾਲੇ ਜਦੋਂ ਸਾਰੇ ਸੇਮ ਹੋਣ ਜੀ, ਇੱਕ ਫਰਜ਼ ਕਰੋ ਖਰਾਬ ਹੋ ਗਿਆ, ਦੂਜੇ ਦਾ ਕੱਢ ਕੇ ਪਾਰਟ ਲਾ ਕੇ ਤੁਸੀਂ ਆਪਦਾ ਕੰਮ ਚਲਾ ਸਕਦੇ ਹੋ, ਵੀ ਉਹ ਇੰਟਰਚੇਂਜ ਕਰਕੇ ਕੋਈ ਵੀ ਚੀਜ਼, ਤੁਹਾਡਾ ਕੰਮ ਨਹੀਂ ਖੜਦਾ।
ਹਾਂ, ਠੀਕ ਹੈ। ਹਾਂ, ਠੀਕ ਹੈ। ਅੱਛਾ, ਵਰਕਸ਼ਾਪ ਵੀ ਇੱਥੇ ਹੀ ਬਣਾਈ ਹੋਈ ਤੁਸੀਂ?
ਵਰਕਸ਼ਾਪ ਵੀ ਹਾਂਜੀ ਸਾਡੇ ਕੋਲ ਆਪਣੀ ਹੈ ਜੀ, ਜੌਂਡੀਅਰ ਤੋਂ ਸਾਡੇ ਕੋਲ ਇੰਜੀਨੀਅਰ ਵੀ ਹੈਗੇ ਆ, ਸਾਡੇ ਮੁੰਡੇ ਅਸੀਂ ਵੀ ਟ੍ਰੇਨ ਕਰ ਲਏ ਜੀ ਨਾਲ ਲਾ ਕੇ, ਕਿਉਂਕਿ ਦੋ ਹਜ਼ਾਰ ਇੱਕ ਦੋ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਅਸੀਂ ਲੱਗੇ ਹਾਂ, ਸੋ ਉਹ ਹੱਥ ਖੋਲ੍ਹਦੇ ਖੋਲ੍ਹਦੇ ਵਧੀਆ ਉਹਨਾਂ ਦਾ ਖੁੱਲ੍ਹ ਗਿਆ ਜੀ।
ਹਾਂ, ਅੱਛਾ, ਹਾਂ, ਠੀਕ ਹੈ। ਇਹ ਫਿਰ ਖੇਤੀ ਦੇ ਵਾਸਤੇ ਹੀ ਤੁਸੀਂ ਕਿੰਨਾ ਸਟਾਫ ਰੱਖਿਆ ਹੋਇਆ ਇੱਥੇ?
ਟੋਟਲ ਤਾਂ ਜੀ ਸੀਜ਼ਨਲ ਫਰਕ ਪੈਂਦਾ ਰਹਿੰਦਾ ਵੀ ਲੇਬਰ ਇੰਟੈਂਸਿਵ ਕੰਮ ਨੇ, ਸੋ ਕਈ ਫਸਲਾਂ ਦੇ ਵਿੱਚ ਲੋਕ ਵੱਧ ਲੱਗਦੇ ਆ ਜੀ, ਕਈ ਘੱਟ ਲੱਗਦੇ ਆ, ਪਰ ਇਨ ਜਨਰਲ ਹੋਏਗਾ ਜੀ ਤਕਰੀਬਨ ਪੰਜ ਸੱਤ ਸੌ ਬੰਦਾ ਰਫਲੀ ਜੀ।
ਹਾਂ। ਹਾਂ। ਠੀਕ ਹੈ। ਹੂੰ। ਹੈ ਬੰਦੇ ਤੁਹਾਡੇ ਕੋਲ ਵੀ ਕੀ ਜਿਹੜੇ ਬਹੁਤ ਪੁਰਾਣੇ ਤੁਹਾਡੇ ਫਾਦਰ ਗ੍ਰੈਂਡਫਾਦਰ ਦੇ ਨਾਲ ਹੀ?
ਹਾਂਜੀ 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 ਜਦੋਂ ਆਪਾਂ ਵਰਕਸ਼ਾਪ ਗਏ, ਇੱਕ ਤੁਹਾਨੂੰ ਪੰਡਤ ਜੀ ਸੀਗੇ ਜੀ ਜਿਨ੍ਹਾਂ ਨੂੰ ਮੈਂ ਮਿਲਿਆ, ਉਹ ਸਾਡੇ ਸਭ ਤੋਂ ਪੁਰਾਣੇ EMPLOYEEਆਂ ਦੇ ਵਿੱਚੋਂ ਹੋਣਗੇ ਜੀ।
ਹਾਂ, ਪੀੜ੍ਹੀਆਂ ਤੋਂ। ਹਾਂ। ਅੱਛਾ।
ਇੱਕ ਸਾਡੇ ਗਿਆਨੀ ਜੀ ਹੁਣੀ ਨੇ ਜਿਹੜੇ ਉੱਨੀ ਸੌ ਬਾਹਠ ਤਰੇਹਠ ਦੇ ਨਾਲ ਨੇ ਜੀ।
ਠੀਕ ਹੈ। ਅੱਛਾ।
ਹਾਂਜੀ, ਕਾਫੀ ਹੱਦ ਤੱਕ ਸਾਡੇ ਪੁਰਾਣੇ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਵੀ ਕਿਸੇ ਨੂੰ ਵੀਹ ਸਾਲ, ਕਿਸੇ ਨੂੰ ਤੀਹ ਸਾਲ ਹੋ ਗਏ ਜੀ।
ਹਾਂ। ਅੱਛਾ।
ਸੋ ਪਰਿਵਾਰਕ ਹੀ ਹੈ ਜੀ, ਉਹਨਾਂ ਦੇ ਨਾਲ ਕੋਈ ਐਸਾ ਵਤੀਰਾ ਨਹੀਂ ਹੈਗਾ ਕਿ ਉਹ ਉਹ ਕੋਈ ਬੇਗਾਨੇ ਨੇ, ਉਹ ਸਾਡੇ ਹੀ ਨੇ ਤੇ ਉਹ ਬਿਲਕੁਲ ਪਰਿਵਾਰ ਦੇ ਜੀਆਂ ਵਾਂਗੂ ਉਹ ਨੇ।
ਹਾਂ। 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 ਠੀਕ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਤੁਸੀਂ ਅੰਦਾਜ਼ਾ ਲਾਓ ਕਿ ਪਚਵੰਜਾ ਸੌ ਏਕੜ ਜ਼ਮੀਨ ਦਾ ਹਿੱਸਾ, ਇਹ ਮੂੰਹ ਨਾਲ ਕਹਿਣਾ ਬਹੁਤ ਸੌਖਾ ਹੈ ਲੇਕਿਨ ਬਹੁਤ ਵੱਡੀ ਤਾਦਾਦ ਹੈ, ਬਹੁਤ ਵੱਡਾ ਇੱਕ ਰਕਬਾ ਹੈ ਪਚਵੰਜਾ ਸੌ ਏਕੜ। ਅਸੀਂ ਮੂੰਹ ਦੇ ਨਾਲ ਤੇ ਲਫ਼ਜ਼ ਬੋਲ ਦਿੰਦੇ ਹਾਂ, ਲੇਕਿਨ ਅਸੀਂ ਇੰਜ ਦੇ ਵੀ ਬਹੁਤ ਜਿਹੇ ਮੁਲਕ ਦੇਖੇ ਨੇ ਜਿਨ੍ਹਾਂ ਦਾ ਟੋਟਲ ਜਿਹੜਾ ਰਕਬਾ ਹੈ ਉਹ ਪਚਵੰਜਾ ਸੌ ਏਕੜ ਨਹੀਂ ਹੈਗਾ, ਲੇਕਿਨ ਸਿੱਖ ਸਰਦਾਰ ਹੈ, ਸਰਦਾਰ ਜੀ ਨੇ ਜਿਹੜੀ ਜਿਹੜੇ ਖੇਤੀਬਾੜੀ ਕਰਦੇ ਨੇ ਪਚਵੰਜਾ ਸੌ ਏਕੜ ਜ਼ਮੀਨ ਦੀ ਤੇ ਪਟਾਟੋ ਦੀ ਕਾਸ਼ਤਕਾਰੀ ਕਰਦੇ ਨੇ ਤੇ ਫਿਰ ਪੂਰੇ ਮੁਲਕ ਦੇ ਅੰਦਰ ਉਹਦੀ ਸਪਲਾਈ ਕਰਦੇ ਨੇ, ਉਹਦਾ ਬੀਜ ਬਣਾਉਂਦੇ ਨੇ। ਬਹੁਤ ਹੀ ਕਮਾਲ ਦੀ ਸਟੋਰੀ ਸੀ। ਇਹ ਸਿੱਖਾਂ ਦਾ ਨਾਮ ਰੋਸ਼ਨ ਕਰ ਰਹੇ ਨੇ। ਤੁਸੀਂ ਅੰਦਾਜ਼ਾ ਲਾਓ ਕਿ ਇਹਨਾਂ ਦੇ ਜਿਹੜੇ ਗ੍ਰੈਂਡਫਾਦਰ ਸੀ, ਇਹਨਾਂ ਦੇ ਜਿਹੜੇ ਦਾਦਾ ਜੀ ਸੀ, ਉਹਨਾਂ ਦੀ ਖੁਆਇਸ਼ ਸੀ ਕਿ ਤੂੰ ਇਹ ਖੇਤੀਬਾੜੀ ਨਾ ਕਰ, ਤੂੰ ਜ਼ਰਾ ਜਿਵੇਂ ਸਾਡੇ ਵਡੇਰੇ ਵੱਡੇ ਵਡੇਰੇ ਕਹਿੰਦੇ ਨੇ ਕਿ ਤੁਸੀਂ ਜੋਬ ਵਗੈਰਾ ਕਰੋ, ਨੌਕਰੀ ਕਰੋ, ਲੇਕਿਨ ਸਰਦਾਰ ਜੀ ਦਾ ਜਿਹੜਾ ਹੌਸਲਾ ਸੀ, ਸਰਦਾਰ ਜੀ ਦਾ ਜਿਹੜਾ ਮਾਈਂਡਸੈਟ ਸੀ, ਉਹ ਬਿਜ਼ਨਸਮੈਨ ਸੀ, ਉਹ ਆਪਣਾ ਕੰਮ ਸੀ, ਉਹ ਖੇਤੀਬਾੜੀ ਸੀ। ਤੇ ਇੱਕ ਪੰਜਾਬੀ ਫਿਰ ਖੇਤ ਦੇ ਨਾਲ ਜੁੜਿਆ ਹੁੰਦਾ ਹੈ, ਦਿਹਾਤ ਦੇ ਨਾਲ ਜੁੜਿਆ ਹੁੰਦਾ ਹੈ, ਫਸਲਾਂ ਦੇ ਨਾਲ ਜੁੜਿਆ ਹੁੰਦਾ ਹੈ। ਸਿੱਖਾਂ ਦਾ ਨਾਮ ਰੋਸ਼ਨ ਕੀਤਾ, ਬਹੁਤ ਵੱਡੀ ਗੱਲ ਹੈ ਸਿੱਖਾਂ ਵਾਸਤੇ, ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਪਚਵੰਜਾ ਸੌ ਏਕੜ ਜ਼ਮੀਨ ਦੇ ਰਕਬੇ ਤੇ ਕਾਸ਼ਤਕਾਰੀ ਕਰਨਾ, ਖੇਤੀ ਕਰਨਾ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।